बहुत ही सत्कार योग सुल्तानपुर लोधी की गुरु नानक पाशाह की चरण शो धरती संगत सारे सरपंच साहबान मैंबर साहबान मेरे ਬਜ਼ੁਰਗ ਵੀਰ ਮਾਤਾਵਾਂ ਭੈਣਾ ਅਤੇ ਸ਼ਹਿਰ ਚੋਂ ਆਏ ਹੋਏ ਸਾਰੇ ਐਮਸੀ ਸਹਿਬਾਨ ਨੋਅ ਦੇ ਚੱਕਰ ਚ ਨਹੀਂ ਪਊਂਗਾ ਨਹੀਂ ਤਾਂ ਫਿਰ ਸਾਰਾ ਹੀ ਪਰਿਵਾਰ ਬੈਠਾ ਮੇਰਾ ਮੈਂ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦਾ ਧੰਨਵਾਦੀ ਆ ਜਿਨ੍ਹਾਂ ਨੇ ਕਿਰਪਾ ਕੀਤੀ ਮੇਰੇ ਤੇ ਆਪ ਦੀ ਚਰਨ ਛੋਹ ਧਰਤੀ ਜਿੱਥੇ 14 ਸਾਲ ਉਰੇ ਤਪ ਕੀਤਾ ਜਾਪ ਕੀਤਾ ਉਸ ਧਰਤੀ ਦੇ ਤੁਹਾਡੇ ਸਾਰਿਆਂ ਦੀ ਸੇਵਾ ਕਰਨ ਦਾ ਮੌਕਾ ਉਹਨਾਂ ਨੇ ਕੀਤੀ ਕਿਰਪਾ ਦਵਾਇਆ ਤੁਹਾਡੇ ਸਾਰਿਆਂ ਰਾਹੀਂ ਸੋ ਵੀਰੋ ਕਦੇ ਜ਼ਿੰਦਗੀ ਚ ਸੋਚਿਆ ਨਹੀਂ ਸੀ ਐਮਐਲਏ ਬਣੂੰਗਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਸਯੋਗ ਤੁਹਾਡਾ ਸਾਰਿਆਂ ਦਾ ਰਿਆ ਸੁਲਤਾਨਪੁਰ ਲੋਧੀ ਦੀ ਧਰਤੀ ਦੀ ਜਿਹੜੀਆਂ ਸਮੱਸਿਆਵਾਂ ਨੇ ਨਾ ਉਹ ਸਾਰੇ ਪੰਜਾਬ ਨੂੰ ਵਾਕਿਆ ਜਿੱਦਣ ਬਿਆਸ ਦਰਿਆ 'ਚ ਪਾਣੀ ਛੱਡਿਆ ਜਾਂਦਾ ਸਾਨੂੰ ਚਿੰਤਾ ਹੋਣ ਲੱਗ ਪੈਂਦੀ ਆ ਕਿਤੇ ਸਾਡੀਆਂ ਫਸਲਾਂ ਡੁੱਬ ਨਾ ਜਾਣ ਜਿੱਦਣ ਸਤਲੁਜ 'ਚ ਪਾਣੀ ਛੱਡਿਆ ਜਾਂਦਾ ਉਹਦਣ ਚੰਨਣਵਿੰਡੀ ਆਲੀ ਆਲਿਆਂ ਨੂੰ ਚਿੰਤਾ ਹੁੰਦੀ ਆ ਕਿ ਜੇ ਦਰ ਨਾ ਖੋਲੇ ਤੇ ਸਾਡੀਆਂ ਫਸਲਾਂ ਡੁੱਬ ਜਾਣੀਆਂ ਜੇ ਪਲਾਨਡ ਤਰੀਕੇ ਨਾਲ ਕੰਮ ਕਰੇ ਸਰਕਾਰ ਤੇ ਕਦੇ ਇਹ ਸਮੱਸਿਆ ਨਹੀਂ ਆ ਸਕਦੀ 2023 ਦੇ ਵਿੱਚ ਹੜਾ ਆਇਆ ਤੇ ਮੈਂ ਕਨੇਡਾ ਗਿਆ ਹੋਇਆ ਸੀ ਜਦੋਂ ਮੈਨੂੰ ਪਤਾ ਲੱਗਿਆ ਮੈਂ ਵਾਪਸ ਆਇਆ ਆ ਕੇ ਜਦੋਂ ਭਰੋਆਣੇ ਵਾਲ ਨੂੰ ਜਾਣ ਲੱਗਾ ਤੇ ਤਰਫਾਜੀ ਟੱਪ ਦੇ ਹੀ ਪਾਣੀ ਉਹ ਪਾਣੀ 14 15 ਕਿਲੋਮੀਟਰ ਸਾਰਾ ਪਾਣੀ ਨਾਲ ਭਰਿਆ ਸੀ ਫਸਲਾਂ ਡੁੱਬੀਆਂ ਲੋਕ ਘਰਾਂ ਚੋਂ ਨਹੀਂ ਨਿਕਲ پا ਰਹੇ ਸੀ ਸੜਕਾਂ ਤੇ ਵੀ ਪਾਣੀ 15000 ਏਕੜ ਜ਼ਮੀਨ ਦੀ ਫਸਲ ਖਰਾਬ ਹੋ ਚੁੱਕੀ ਸੀ ਤੇ ਜਾਂਦੇ ਹੋਏ ਰਾਹ ਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਜੀ ਤਖੀਆ ਮੇਰੇ ਨਾਲ ਸੀ ਤੇ ਸਲਾਹ ਕੀਤੀ ਵੀ ਇਹਦਾ ਇਲਾਜ ਕੀ ਆ ਤੇ ਚੇਅਰਮੈਨ ਸਾਹਿਬ ਮੈਨੂੰ ਕਹਿੰਦੇ ਭਾਜੀ ਜਿਹੜੇ ਦਰਨ ਹੈ ਨਾ ਜੇ ਉਹ ਖੁੱਲੇ ਰਹਿਣ ਪਰਵਾਣੇ ਵਾਲੇ ਦਾ 3 ਮਹੀਨੇ ਲੱਗਣਗੇ ਪਾਣੀ ਨਿਕਲਣ ਨੂੰ ਇਲਾਜ ਇਹਦਾ ਸਿਰਫ ਇੱਕ ਹੀ ਆ ਕਿ ਆਪਾਂ ਬੰਨ ਵੱਡ ਦਈਏ ਕਿਰਪਾ ਗੁਰੂ ਸਾਹਿਬ ਦੀ ਰਹੀ ਸਰਕਾਰਾਂ ਨੂੰ ਵੀ ਬੇਨਤੀ ਕੀਤੀ ਵੀ ਬੰਨ ਵੱਡ ਦਿਓ ਪਰ ਸਰਕਾਰਾਂ ਨੇ ਅਜਾਜ਼ਤ ਨਹੀਂ ਦਿੱਤੀ ਤੇ ਫੇਰ ਅਸੀਂ ਵੀ ਸਰਕਾਰ ਦੀ ਅਜਾਜ਼ਤ ਨਹੀਂ ਲਈ ਤਾਂ ਤਾਂ ਗੁਰੂ ਨਾਨਕ ਪਾਸ਼ਾ ਜੀ ਦੀ ਧਰਤੀ ਤੇ ਉਹਨਾਂ ਦੀ ਇਜਾਜ਼ਤ ਲੈ ਕੇ ਬੰਨ ਵਟਿਆ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ ਸਰਕਾਰ ਨੇ ਰੋਕਣਾ ਵੀ ਚਾਇਆ ਪਰ ਜਦੋਂ ਸੰਗਤ ਇਕੱਠੀ ਹੋ ਜਾਂਦੀ ਆ ਨਾ ਤਾਂ ਫੇਰ ਕੁਝ ਨਹੀਂ ਆਉਂਦਾ ਸਾਹਮਣੇ ਕੋਈ ਸਰਕਾਰ ਨਹੀਂ ਖੜੀ ਹੋ ਸਾਡੀ ਤੇ ਤਿੰਨਾਂ ਦਿਨਾਂ ਦੇ ਵਿੱਚ ਵੱਢਣ ਤੋਂ ਬਾਅਦ ਪਾਣੀ ਨਿਕਲ ਗਿਆ ਤੇ ਆਪਾਂ ਫੇਰ ਫਸਲਾਂ ਬੀਜ ਲਈਆਂ ਤੇ ਜਦੋਂ ਫਸਲਾਂ ਬੀਜੀਆਂ ਸਾਡੇ ਸਾਹ ਚ ਸਾ ਆ ਤੇ ਝਾੜ ਵੀ ਮਾਲਕ ਨੇ ਇੰਨੀ ਕਿਰਪਾ ਕੀਤੀ ਕਿ ਵਧੀਆ ਨਿਕਲਿਆ ਉਦੋਂ ਤੋਂ ਬਾਅਦ ਬੰਨ ਕੇ ਉਹ ਹਟੇ ਤੇ ਆਲੀ ਆਲਾ ਟੁੱਟ ਗਿਆ ਇਹ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਨਾ ਬਾਬਾ ਕੋਲਾ ਸਿੰਘ ਜੀ ਨੂੰ ਬੇਨਤੀ ਕੀਤੀ ਬਾਬਾ ਜੀ ਤੁਹਾਡੀ ਜ਼ਮੀਨ ਆਉਂਦੀ ਆ ਤੇ ਆ ਗਿਆ ਦਿਓ ਵੱਢ ਦੀ ਇਹ ਕਹਿੰਦੇ ਲੋਕਾਂ ਦੇ ਹੱਕ ਲਈ ਜਿੱਥੇ ਮਰਜੀ ਵੱਢ ਲਾ ਉਸ ਤੋਂ ਬਾਅਦ ਆਲੀ ਆਲਾ ਟੁੱਟਿਆ ਬਾਊਪੁਰ ਆਲਾ ਟੁੱਟਿਆ ਬਾਜੇ ਵਾਲਾ ਵੀ ਟੁੱਟਣ ਵਾਲਾ ਸੀ ਪਰ ਮਾਲਕ ਨੇ ਬਚਾ ਕਰਤਾ ਸਮੂਹ ਸੰਤ ਸਮਾਜ ਬਾਬਾ ਸੋਕਾਸਿੰਘ ਜੀ ਬਾਬਾ ਹਰਜੀਤ ਸਿੰਘ ਜੀ ਦਮਦਮਾ ਸਾਹ ਵਾਲੇ ਮਹਿਮਦ ਵਾਲਾ ਵਾਲੇ ਬਾਬਾ ਜੈ ਸਿੰਘ ਜੀ ਬਾਬਾ ਕੋਲਾ ਸਿੰਘ ਜੀ ਬਾਬਾ ਲੀਡਰ ਸਿੰਘ ਜੀ ਬਾਬਾ ਸਿਚੇਵਾਲ ਜੀ ਸਾਰੀ ਸੰਗਤ ਇਕੱਠੇ ਸੰਤ ਇਕੱਠੇ ਹੋ ਕੇ ਆਏ ਬਾਬਾ ਹਰਖਵਾਲ ਵਾਲੇ ਸੁਲਤਾਨਪੁਰ ਵਾਲੇ ਬਾਬਾ ਹਰਖਵਾਲ ਜੀ ਬਾਬਾ ਜੀ ਹਰਖਵਾਲ ਜੀ ਵਾਲੇ ਜੀ ਜਗ੍ਹਾ ਦੇ ਉੱਤੇ ਸਾਰੇ ਸੰਤਾਂ ਨੇ ਕਿਰਪਾ ਕੀਤੀ ਉਹਨਾਂ ਦਾ ਜਪ ਸੀ ਜਿਹੜੇ ਬੰਨ ਬਨੇ ਗਏ ਰਾਣੇ ਦਾ ਕੋਈ ਯੋਗਦਾਨ ਨਹੀਂ ਮਸ਼ੀਨਾ ਲਿਆਏ ਪਰ ਉਹ ਮਸ਼ੀਨਾ ਚੱਲਣੀ ਨਹੀਂ ਸੀ ਜੇ ਸੰਤਾਂ ਦੀ ਕਿਰਪਾ ਨਾ ਹੁੰਦੀ ਉਹਨਾਂ ਨੇ ਖੜੇ ਹੋ ਕੇ ਚਲਾਇਆ ਕੰਮ ਤੇ ਬੰਨ ਬਨੇ ਗਏ ਵੀਰੋ ਅੱਛੇ ਚਚੜ ਚੰਬੜਿਆ ਸੀ ਤੁਹਾਨੂੰ ਚੰਬੜਿਆ ਸੀ ਨਾ ਇੱਕ ਲਾਤਾ ਤੁਸੀਂ ਉਹ ਚਚੜ ਲੋਕਾਂ ਨੂੰ ਲੁੱਟਿਆ ਲੋਕਾਂ ਨੂੰ ਕੁੱਟਿਆ ਨਜਾਇਜ਼ ਰੇਪ ਦੇ ਪਰਚੇ ਕਰਾਈ ਕਰਾਏ ਤਿੰਨਾਂ ਸਾਲਾਂ ਦੇ ਵਿੱਚ ਕਿਸੇ ਤੇ ਕੋਈ ਨਜਾਇਜ਼ ਪਰਚਾ ਹੋਇਆ ਰਾਣੇ ਦੇ ਨਾਲ ਖੁੱਲਕੇ ਆਜ਼ਾਦ ਤੁਸੀਂ ਤੁਰਦੇ ਹੋ ਖੜਾ ਹੋਇਆ ਤੁਹਾਡੇ ਨਾਲ ਹਮੇਸ਼ਾ ਵੀਰੋ ਇਹ ਤੁਹਾਡਾ ਪਿਆਰ ਆ ਜਿਹੜਾ ਮੈਨੂੰ ਖਿੱਚ ਕੇ ਲਿਆਉਂਦਾ ਇੱਥੇ ਜੇ ਤਿੰਨ ਦਿਨ ਇੱਥੇ ਲੌਣਾ ਦਾ ਆਨੰਦ ਆ ਜਾਂਦਾ ਜੇ ਮੈਨੂੰ ਕੋਈ ਕਹਿੰਦਾ ਤੇਰੀ ਛੁੱਟੀ ਤੇ ਮੈਂ ਉਹਨੂੰ ਕਹਿੰਨਾ ਤਿੰਨ ਦਿਨ ਮੈਂ ਛੁੱਟੀ ਤੇ ਰਹਿਣਾ ਸ਼ਨੀ ਐਤ ਤੇ ਸੋਮ ਆਪਣੇ ਇਲਾਕੇ ਚ ਰਹਿਣਾ ਆਨੰਦ ਹੀ ਨਾ ਆਉਂਦਾ ਵੀ ਐ ਲੱਗਦਾ ਵੀ ਛੁੱਟੀ ਤੇ ਆ ਕਿਉਂਕਿ ਲੋਕਾਂ ਦਾ ਪਿਆਰ ਬਹੁਤ ਮਿਲਦਾ ਤੁਹਾਡਾ ਅਲੀ ਉਹ ਇਸ ਚਚੜ ਨੇ ਗੁਰੂ ਸਾਹਿਬ ਦੇ ਪੈਸੇ ਖਾਦੇ ਖਾਦੇ ਨਾ ਖਾਦੇ ਤੇ ਤੁਸੀਂ ਮੈਨੂੰ ਕਿਹਾ ਸੀ ਕਿ ਇਹਦੀ ਇਨਕੁਆਇਰੀ ਕਰਾ ਸਦਨ ਦੇ ਵਿੱਚ ਮੈਂ ਕਿਹਾ ਵੀ ਜੇ ਇਸ ਇਸ ਬੰਦੇ ਨੇ ਗੁਰੂ ਸਾਹਿਬ ਦੇ ਪੈਸੇ ਖਾਦੇ ਆ 550ਵੇਂ ਸਾਲੇ ਤੇ ਸਿਰਫ ਪੰਜਾਬ ਸਰਕਾਰ ਦਾ 4-500 ਕਰੋੜ ਰੁਪਇਆ ਆ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਕੇ ਤੁਹਾਨੂੰ ਖੁਸ਼ੀ ਹੋਊਗੀ ਕਿ ਪੰਜਾਬ ਸਰਕਾਰ ਨੇ ਇਹਦੀ ਵਿਜੀਲੈਂਸ ਦੀ ਇਨਕੁਆਇਰੀ ਖੋਲ ਦਿੱਤੀ ਆ ਤੇ ਕਾਂਗਰਸ ਦੇ ਪ੍ਰਧਾਨ ਜੀ ਅੱਜ ਚਿਚੜ ਨੂੰ ਸਪੋਰਟ ਕਰਨ ਆ ਰਹੇ ਆ ਜਿਨੇ ਬਾਬੇ ਦੇ ਪੈਸੇ ਲੋਟੇ ਖਾਦੇ ਸੇਪ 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 ਤਾਂ ਮੈਂ ਪ੍ਰਧਾਨ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਪ੍ਰਧਾਨ ਜੀ ਜੇ ਉਸ ਦਿਨ ਵੇਚਲੈਂਸ ਨੇ ਨੂੰ ਸਦਣਾਣਾ ਉਹ ਦਿਨ ਤਰੀਕ ਤੇ ਵੀ ਜ਼ਰੂਰ ਨਾਲ ਜਾਇਓ ਐ ਨਾ ਹੋਵੇ ਵੀ ਜਦੋਂ ਤਰੀਕ ਹੋਵੇ ਉਦੋਂ ਤੁਸੀਂ ਪਿੱਛੇ हट ਜਾਓ ਸਾਰਿਆਂ ਨੇ ਹਟ ਜਾਣਾ ਪਿੱਛੇ ਪਿਛਲੀ ਵਾਰ ਵੀ ਤਾਂ ਐਂ ਹੋਇਆ ਜਦੋਂ ਇਲੈਕਸ਼ਨ ਆਉਣੀ ਆ ਤਾਂ ਫੇਰ ਆਉਣਾ ਪੈਣਾ ਇਹ ਨਹੀਂ ਕਿ ਵੀ ਅੱਜ ਬੋਲ ਕੇ ਤੇ ਸੁਲਤਾਨਪੁਰ ਉਹ ਚਲੇ ਗਏ ਵੀਰੋ ਮੈਂ ਸਮਾਰਟ ਸਿਟੀ ਦਾ 220 ਕਰੋੜ ਰੁਪਈਆ 3 ਸਾਲ ਇਹਦੇ ਤੋਂ ਵਰਤਿਆ ਨਹੀਂ ਗਿਆ ਨਾ ਸੀਵਰੇਜ ਪਾਇਆ ਗਿਆ ਸ਼ਹਿਰ 'ਚ ਨਾ ਪੀਣ ਵਾਲਾ ਪਾਣੀ ਤੇ ਮੈਨੂੰ ਤਾਂ ਗੁਰੂ ਸਾਹਿਬ ਨੇ ਮੇਰੇ ਮੂੰਹ 'ਚੋਂ ਕਢਾਤਾ ਵੀ ਸ਼ਹਿਰ 'ਚ ਸੀਵਰੇਜ ਪਾਊਗਾ ਪੀਣ ਵਾਲਾ ਪਾਣੀ 100% ਪੇ ਸ਼ਹਿਰ 'ਚ ਪਾਊਗਾ ਉਹ ਕਿਰਪਾ ਉਹਨਾਂ ਦੀ ਸੀ ਕਰਾਇਆ ਸਾਰਾ ਕੁਝ ਉਹਨਾਂ ਨੇ ਬੁਲਾਇਆ ਮੇਰੇ ਤੋਂ ਸਭ ਗੁਰੂ ਸਾਹਿਬ ਨੇ ਤੇ ਆਪ ਖਰਾ ਕੇ ਦਿੱਤਾ ਅੱਜ ਸਾਰੇ ਸ਼ਹਿਰ ਦੇ ਵਿੱਚ ਸੀਵਰੇਜ ਪੈ ਗਿਆ 100% ਸ਼ਹਿਰ 'ਚ ਪੀਣ ਵਾਲਾ ਪਾਣੀ ਨਵੀਂ ਪਾਈਪ ਲਾਈਨ 29 ਕਿਲੋਮੀਟਰ ਦੀ ਪਾਉ ਚੰਮ ਕੰਮ ਚਾਲੂ ਹੋ ਗਿਆ ਪੈਸੇ ਆ ਗਏ ਟੈਂਡਰ ਲੱਗ ਗਿਆ ਸੜਕਾਂ 'ਚ ਰੂਰ ਟੁੱਟੀਆਂ ਮੇਰੇ ਵੀਰੋ 14 14 ਫੁੱਟ ਥੱਲੇ ਪਾਇਆ ਸੀਵਰ ਕੋਸ਼ਿਸ਼ ਸਮੇਂ ਦੇ ਵਿੱਚ ਸੜਕਾਂ ਵੀ ਚਮਕਾ ਦੇਾਂਗੇ ਚਮਕਾ ਜੋ ਨਿਹਾਰ ਸਿਆਕਾਰ ਜਿੱਥੇ ਜਿੱਥੇ ਸultanpur ਦੇ ਲੋਕਾਂ ਲਈ ਲੋੜ ਹੈ ਨਾ ਮੈਨੂੰ ਜਾਣਦੀ ਜਾਊਂਗਾ ਮੈਂ ਤੁਹਾਨੂੰ ਦੱਸਣਾ ਚਾਹਨਾ ਉਹ 스마트 ਸਿਟੀ ਦੇ ਪੈਸੇ ਲੈਪਸ ਹੋ ਜਾਣੇ ਸੀ ਵਾਪਸ ਮੁੜ ਜਾਣੇ ਸੀ ਮੈਂ ਦਿੱਲੀ ਵੀ ਗਿਆ ਜਦੋਂ ਜਾ ਕੇ ਮੰਤਰੀਆਂ ਨੂੰ ਕਿਹਾ ਨਾ ਗੁਰੂ ਨਾਨਕ ਪਾਤਸ਼ਾਹ ਦੇ ਪੈਸੇ ਆ ਉਹਨਾਂ ਦੀ ਧਰਤੀ ਦੇ ਹੱਥ ਜੋੜ ਕੇ ਅਗਲੇ ਆਨੇ ਦਿੱਤੇ ਤੇ ਪਿਛਲੇ 31 ਮਾਰਚ ਤੋਂ 10 ਦਿਨਾਂ ਦੇ ਵਿੱਚ ਹੀ ਆਪਣੇ ਕੋ 50 ਕਰੋੜ ਰੁਪਇਆ ਹੋਰ ਆ ਗਿਆ ਸ਼ਹਿਰ ਵਾਸਤੇ ਜਿਹੜੀ ਜਵਾਨੀਆਂ ਕੱਲੇ ਜਵਾਨਾਂ ਲਈ ਨਹੀਂ ਜਿੰਨੇ ਮੇਰੇ ਬਜ਼ੁਰਗ ਬੈਠੇ ਤੂੰ ਹੀ ਵੀ ਜਵਾਨੀ ਉਹ ਸਾਰੇ ਇੱਕ ਵਧੀਆ ਸਪੋਰਟਸ ਸਟੇਡੀਅਮ ਮੇਰੇ ਮਨ ਦੇ ਵਿੱਚ ਸੀ ਕਿ ਜਿਹੜੀ ਐਸਟੀਪੀ ਵਾਲੀ ਜਗਾਹ ਆ ਨਾ ਉਹਦੇ ਚ ਬਣਾਇਆ ਜਾਵੇ ਅੱਜ 50 ਕਰੋੜ ਰੁਪਇਆ ਉਹਦੇ ਵਿੱਚ ਲੱਗੂਗਾ ਤੇ ਇੰਦਾਂ ਦਾ ਸਟੇਡੀਅਮ ਬਣੂਗਾ ਜਿੱਦਾਂ ਦਾ ਬਾਹਰਲੇ ਮੁਲਕਾਂ ਦੇ ਵਿੱਚ ਹੋਵੇ ੱਲੇ ਮੁੰਡਿਆਂ ਲਈ ਨਹੀਂ ਬਜ਼ੁਰਗਾਂ ਲਈ ਵੀ ਸਾਡੀਆਂ ਮਾਵਾਂ ਭੈਣਾਂ ਉਹਨਾਂ ਲਈ ਵੀ ਇਸ ਜਿਮਨੇਜ਼ੀਅਮ ਅਲੱਗ ਹੋਊਗਾ ਤਾਂ ਕਿ ਉਹ ਵੀ ਕਸਰਤ ਕਰ ਸਕਣ ਉਹ ਵੀ ਐਕਸਰਸਾਈਜ਼ ਕਰ ਸਕਣ ਸਿਹਤ ਬਣਾ ਸਕਣ ਇਹਦੇ ਨਾਲ ਨਾਲ ਜਿੰਨਾ ਜ਼ੋਰ ਤੁਸੀਂ ਲਾਇਆ ਨਾ ਸਾਰਿਆਂ ਨੇ ਇੰਨਾ ਜ਼ੋਰ ਇਹ ਤੋਂ ਵੱਧ ਜ਼ੋਰ ਕਿੱਸਾਦਾ ਮੈਂ ਸੋਡੇ ਪੋਤੇ ਪੋਤੀਆਂ ਨੇ ਲਾਇਆ ਰਣੇਲੀ ਲਾਇਆ ਨਾ ਲਾਇਆ ਤੇ ਉਹਨਾਂ ਲਈ ਵੀ ਉਹਦੇ ਵਿੱਚ ਜਗ੍ਹਾ ਬਣਾਉਣੀ ਆ ਤਾਂ ਕਿ ਬੱਚੇ ਛੋਟੇ ਵੀ ਜਾ ਕੇ ਖੇਡ ਸਕਣ সুইমিং ਪੂਲ ਜਿਮਨੇਸ਼ੀਅਮ ਏਸੀ ਵਾਲਾ ਬਾਸਕਟਬਾਲ ਇੰਡੋਰ ਏਸੀ ਵਾਲਾ ਬੈਡਮਿੰਟਨ ਕੋਰਟ ਏਸੀ ਵਾਲਾ ਤਾਕਿ ਸਾਡੀ ਜਵਾਨੀ ਨੂੰ ਖਿੱਚ ਪਵੇ ਵੀ ਸ਼ਾਮ ਨੂੰ 4:30 ਵਜੇ ਮੈਂ ਜਿਮ ਜਾਣਾ